ਸਤਿ ਸ਼੍ਰੀ ਅਕਾਲ ਜੀ। ਕੱਲ ਜਿਹੜਾ ਮੈਂ ਇੱਕ ਮੁੱਦਾ ਚੁੱਕਿਆ ਸੀ ਹਨੀ ਸਿੰਘ ਵਾਲਾ ਪੰਜਾਬ 'ਚ ਪਰਫਾਰਮ ਕਰਨ ਦੇ ਉੱਤੇ, ਤੇ ਉਸ ਵਾਸਤੇ ਮੈਂ ਤੁਹਾਡਾ ਧੰਨਵਾਦ ਕਰਨ ਵਾਸਤੇ, ਦਿਲ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨ ਵਾਸਤੇ ਤੁਹਾਨੂੰ ਇਹ ਮੈਂ ਪੋਸਟ ਪਾ ਰਿਹਾ, ਕਿਉਂਕਿ ਤੁਸੀਂ ਬਹੁਤ ਸਾਥ ਦਿੱਤਾ ਔਰ ਤੁਸੀਂ ਉਸ ਨੂੰ ਸੋਸ਼ਲ ਮੀਡੀਆ ਤੇ ਇੱਕ ਪੰਜਾਬ ਦੀ ਵੱਡੀ ਮੁਹਿੰਮ ਬਣਾ ਦਿੱਤਾ। ਮੈਨੂੰ ਖੁਸ਼ੀ ਹੋਈ ਕਿ ਪੰਜਾਬ ਅਜੇ ਜਾਗਦਾ ਹੈ, ਪੰਜਾਬ ਸੁੱਤਾ ਨਹੀਂ ਹੈ, ਪੰਜਾਬ ਬੇਪਰਵਾਹ ਨਹੀਂ ਹੈ। ਸੋ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਕਿ ਤੁਸੀਂ ਉਹਨੂੰ ਬਹੁਤ ਅ, ਅੱਗੇ ਵੱਲ ਨੂੰ ਉਸ ਅੰਦੋਲਨ ਨੂੰ ਲੈ ਕੇ ਜਾ ਰਹੇ ਹੋ। ਇਹਦੇ ਉੱਤੇ ਕੰਮ ਹੋਣਾ ਚਾਹੀਦਾ। ਔਰ ਦੂਸਰਾ, ਮੈਂ ਇੱਕ ਹੋਰ ਚੀਜ਼ ਵੀ ਕਹਿਣਾ ਚਾਹੁੰਦਾ ਕਿ ਜਿਹੜੇ ਸਿੰਗਰਾਂ ਦੇ ਥੋੜੇ ਜਿਹੇ ਅ, ਕ- ਕਤੀੜ ਟਾਈਪ ਜਿਹੜੇ IT cell ਹੁੰਦੇ ਆ, ਉਹ ਜਦੋਂ ਥੋੜੇ ਜਿਹੇ ਲੋਕ ਜਦੋਂ ਕਮੈਂਟ ਕਰਦੇ ਆ ਨਾ, ਮੈਂ ਉਹਨੂੰ ਵੀ ਇਗਨੋਰ ਨਹੀਂ ਕਰਦਾ। ਉਹਦਾ ਕਾਰਨ ਕੀ ਹੈ? ਕਿਉਂਕਿ ਅਸੀਂ ਇਹਨਾਂ ਨੂੰ ਇਗਨੋਰ ਕਰ ਕਰਕੇ ਨਾ ਅਸੀਂ ਸੋਚਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਕੱਲ ਜਿਹੜਾ ਮੈਂ ਇੱਕ ਮੁੱਦਾ ਚੁੱਕਿਆ ਸੀ ਹਨੀ ਸਿੰਘ ਵਾਲਾ ਪੰਜਾਬ 'ਚ ਪਰਫਾਰਮ ਕਰਨ ਦੇ ਉੱਤੇ, ਤੇ ਉਸ ਵਾਸਤੇ ਮੈਂ ਤੁਹਾਡਾ ਧੰਨਵਾਦ ਕਰਨ ਵਾਸਤੇ, ਦਿਲ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨ ਵਾਸਤੇ ਤੁਹਾਨੂੰ ਇਹ ਮੈਂ ਪੋਸਟ ਪਾ ਰਿਹਾ, ਕਿਉਂਕਿ ਤੁਸੀਂ ਬਹੁਤ ਸਾਥ ਦਿੱਤਾ ਔਰ ਤੁਸੀਂ ਉਸ ਨੂੰ ਸੋਸ਼ਲ ਮੀਡੀਆ ਤੇ ਇੱਕ ਪੰਜਾਬ ਦੀ ਵੱਡੀ ਮੁਹਿੰਮ ਬਣਾ ਦਿੱਤਾ। ਮੈਨੂੰ ਖੁਸ਼ੀ ਹੋਈ ਕਿ ਪੰਜਾਬ ਅਜੇ ਜਾਗਦਾ ਹੈ, ਪੰਜਾਬ ਸੁੱਤਾ ਨਹੀਂ ਹੈ, ਪੰਜਾਬ ਬੇਪਰਵਾਹ ਨਹੀਂ ਹੈ। ਸੋ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਕਿ ਤੁਸੀਂ ਉਹਨੂੰ ਬਹੁਤ ਅ, ਅੱਗੇ ਵੱਲ ਨੂੰ ਉਸ ਅੰਦੋਲਨ ਨੂੰ ਲੈ ਕੇ ਜਾ ਰਹੇ ਹੋ। ਇਹਦੇ ਉੱਤੇ ਕੰਮ ਹੋਣਾ ਚਾਹੀਦਾ। ਔਰ ਦੂਸਰਾ, ਮੈਂ ਇੱਕ ਹੋਰ ਚੀਜ਼ ਵੀ ਕਹਿਣਾ ਚਾਹੁੰਦਾ ਕਿ ਜਿਹੜੇ ਸਿੰਗਰਾਂ ਦੇ ਥੋੜੇ ਜਿਹੇ ਅ, ਕ- ਕਤੀੜ ਟਾਈਪ ਜਿਹੜੇ IT cell ਹੁੰਦੇ ਆ, ਉਹ ਜਦੋਂ ਥੋੜੇ ਜਿਹੇ ਲੋਕ ਜਦੋਂ ਕਮੈਂਟ ਕਰਦੇ ਆ ਨਾ, ਮੈਂ ਉਹਨੂੰ ਵੀ ਇਗਨੋਰ ਨਹੀਂ ਕਰਦਾ। ਉਹਦਾ ਕਾਰਨ ਕੀ ਹੈ? ਕਿਉਂਕਿ ਅਸੀਂ ਇਹਨਾਂ ਨੂੰ ਇਗਨੋਰ ਕਰ ਕਰਕੇ ਨਾ ਅਸੀਂ ਸੋਚਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਕੱਲ ਜਿਹੜਾ ਮੈਂ ਇੱਕ ਮੁੱਦਾ ਚੁੱਕਿਆ ਸੀ ਹਨੀ ਸਿੰਘ ਵਾਲਾ ਪੰਜਾਬ 'ਚ ਪਰਫਾਰਮ ਕਰਨ ਦੇ ਉੱਤੇ, ਤੇ ਉਸ ਵਾਸਤੇ ਮੈਂ ਤੁਹਾਡਾ ਧੰਨਵਾਦ ਕਰਨ ਵਾਸਤੇ, ਦਿਲ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨ ਵਾਸਤੇ ਤੁਹਾਨੂੰ ਇਹ ਮੈਂ ਪੋਸਟ ਪਾ ਰਿਹਾ, ਕਿਉਂਕਿ ਤੁਸੀਂ ਬਹੁਤ ਸਾਥ ਦਿੱਤਾ ਔਰ ਤੁਸੀਂ ਉਸ ਨੂੰ ਸੋਸ਼ਲ ਮੀਡੀਆ ਤੇ ਇੱਕ ਪੰਜਾਬ ਦੀ ਵੱਡੀ ਮੁਹਿੰਮ ਬਣਾ ਦਿੱਤਾ। ਮੈਨੂੰ ਖੁਸ਼ੀ ਹੋਈ ਕਿ ਪੰਜਾਬ ਅਜੇ ਜਾਗਦਾ ਹੈ, ਪੰਜਾਬ ਸੁੱਤਾ ਨਹੀਂ ਹੈ, ਪੰਜਾਬ ਬੇਪਰਵਾਹ ਨਹੀਂ ਹੈ। ਸੋ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਕਿ ਤੁਸੀਂ ਉਹਨੂੰ ਬਹੁਤ ਅ, ਅੱਗੇ ਵੱਲ ਨੂੰ ਉਸ ਅੰਦੋਲਨ ਨੂੰ ਲੈ ਕੇ ਜਾ ਰਹੇ ਹੋ। ਇਹਦੇ ਉੱਤੇ ਕੰਮ ਹੋਣਾ ਚਾਹੀਦਾ। ਔਰ ਦੂਸਰਾ, ਮੈਂ ਇੱਕ ਹੋਰ ਚੀਜ਼ ਵੀ ਕਹਿਣਾ ਚਾਹੁੰਦਾ ਕਿ ਜਿਹੜੇ ਸਿੰਗਰਾਂ ਦੇ ਥੋੜੇ ਜਿਹੇ ਅ, ਕ- ਕਤੀੜ ਟਾਈਪ ਜਿਹੜੇ IT cell ਹੁੰਦੇ ਆ, ਉਹ ਜਦੋਂ ਥੋੜੇ ਜਿਹੇ ਲੋਕ ਜਦੋਂ ਕਮੈਂਟ ਕਰਦੇ ਆ ਨਾ, ਮੈਂ ਉਹਨੂੰ ਵੀ ਇਗਨੋਰ ਨਹੀਂ ਕਰਦਾ। ਉਹਦਾ ਕਾਰਨ ਕੀ ਹੈ? ਕਿਉਂਕਿ ਅਸੀਂ ਇਹਨਾਂ ਨੂੰ ਇਗਨੋਰ ਕਰ ਕਰਕੇ ਨਾ ਅਸੀਂ ਸੋਚਦੇ ਹਾਂ।